ਜੀ, ਮੈਂ ਅਸਲ 'ਚ ਸਟੇਕ ਡੋਟ ਕੌਮ ਤੇ ਬੈਟਿੰਗ ਕਰਨਾ ਚਾਹੁੰਦਾ ਸੀ, ਜੋ ਕਿ ਲੀਗਲ ਪਲੇਟਫਾਰਮ ਆ। ਕਰਨ ਔਜਲਾ ਵਰਗੇ ਲੋਕ ਇਹਨੂੰ ਪ੍ਰਮੋਟ ਕਰਦੇ ਨੇ। ਤਰ੍ਹਾਂ ਹੀ ਮੈਨੂੰ ਕਿਸੇ ਨੇ ਕਿਹਾ ਕਿ ਇਹ ਮਹਾਕਾਲ ਕਰਕੇ ਬੰਦਾ ਹੈ ਤੇ ਮਹਾਕਾਲ ਜਿਹੜਾ ਆ ਇਹ ਤੁਹਾਡੇ ਪੈਸੇ ਪਵਾ ਦੂਗਾ, ਤੇ ਇਹਨਾਂ ਨੇ ਕਿਹਾ ਤੁਸੀਂ ਇੱਥੇ ਨਾ ਕਰੋ ਸਟੇਕ ਤੇ, ਤੁਸੀਂ ਸਾਡੇ ਪਲੇਟਫਾਰਮ ਤੇ ਬੈਟਿੰਗ ਕਰ ਲਓ, ਪੂਰਾ ਓਰੀਜਨਲ ਆ ਤੇ ਸਾਡੇ ਕੋਲ ਅੱਠ ਦਸ ਸਾਈਟਾਂ ਹੈਗੀਆਂ ਨੇ। ਪਹਿਲਾਂ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਪੈਸੇ ਸਾਡੇ ਕੋਲ ਆਏ ਹੀ ਨਹੀਂ। ਫਿਰ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਆਪਣੇ ਬੈਂਕ ਜਾ ਕੇ ਇਹ ਟ੍ਰਾਂਜੈਕਸ਼ਨ ਕੈਂਸਲ ਕਰਵਾ ਦੂੰਗਾ ਤੇ ਮੈਨੂੰ ਪੈਸੇ ਵਾਪਸ ਆਣਗੇ, ਇਹਨਾਂ ਨੇ ਉਸ ਵੇਲੇ ਕਹਿਤਾ ਹਾਂ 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 ਹੁਣ ਹੁਣ ਆ ਗਏ ਸਾਨੂੰ ਪੈਸੇ। ਮੈਨੂੰ ਪਤਾ ਲੱਗਦਾ ਕਿ ਜਦੋਂ ਆਪਾਂ ਹਾਰਦੇ ਹਾਂ ਉਦੋਂ ਇਹ ਡਬਲ ਪੈਸੇ ਕੱਟ ਲੈਂਦੇ ਤੁਹਾਡੇ ਤੋਂ, ਜਦੋਂ ਜਿੱਤਦੇ ਹਾਂ ਉਦੋਂ ਉਹਦਾ ਵਨ ਥਰਡ ਵੀ ਨਹੀਂ ਦਿੰਦੇ। ਫਿਰ ਇਹਨੂੰ ਮੈਂ ਇੱਕ ਮੈਸੇਜ ਕੀਤਾ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ ਤੇ ਮੈਂ ਤੁਹਾਡੀ ਰਿਪੋਰਟ ਕਰ ਦੂੰਗਾ, ਤੇ ਇਹ ਮੈਨੂੰ ਕਹਿੰਦਾ ਅਸੀਂ ਤੁਸੀਂ ਵੀ ਓਨੇ ਫਸੇ ਹੋ ਜਿੰਨੇ ਜਿੰਨੇ ਅਸੀਂ ਫਸੇ ਹਾਂ। ਹੁਣ ਜਿਵੇਂ ਸ਼ੇਅਰ ਬਾਜ਼ਾਰ ਆ, ਸ਼ੇਅਰ ਬਾਜ਼ਾਰ ਤੁਸੀਂ ਵੇਖ ਲਓ, ਬੈਟਿੰਗ ਐਪਸ ਵੇਖ ਲਓ, ਇਹ ਵੀ ਇੱਕ ਤਰ੍ਹਾਂ ਦਾ ਸੱਟਾ ਹੀ ਹੈ। ਉਹਨਾਂ ਤੇ ਸਭ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੁੰਦੀਆਂ। ਇਹਨਾਂ ਨੇ ਮੈਨੂੰ ਕੋਈ ਟਰਮਸ ਐਂਡ ਕੰਡੀਸ਼ਨ ਨਹੀਂ ਦਿੱਤੀ, ਇਹਨਾਂ ਨੇ ਬਸ ਸਿੱਧਾ ਸਿੱਧਾ ਕਿਹਾ ਕਿ ਤੁਹਾਡਾ ਵਿਡਰਾਲ ਜਿਹੜਾ ਆ ਵੀਹ ਮਿੰਟਾਂ 'ਚ ਆ ਜਾਊ। ਮੈਂ ਇਹਨੂੰ ਰਿਕੁਐਸਟ ਕੀਤਾ ਕਿ ਮੇਰਾ ਵਿਡਰਾਲ ਕੀਤਾ ਜਾਵੇ। ਫਿਰ ਇਹ ਮੈਨੂੰ ਹਾਸੇ ਵਾਲੇ ਇਮੋਜੀ ਭੇਜ ਰਿਹਾ, ਇਸ ਤਰ੍ਹਾਂ ਜਿੱਦਾਂ ਤੁਸੀਂ ਕਿਸੇ ਨੂੰ ਸ਼ਦਾਈ ਬਣਾਉਣ ਲਈ ਮਤਲਬ ਕਿਸੇ ਦਾ ਮਜ਼ਾਕ ਬਣਾ ਰਹੇ ਹੋ, ਉਸ ਤਰ੍ਹਾਂ ਦੇ ਇਮੋਜੀ ਭੇਜਣ ਲੱਗ ਪਿਆ। ਅੱਜ ਅੱਜ ਤੁਸੀਂ ਪੈਸੇ ਪਾਓ, ਤੁਹਾਨੂੰ ਦਸ ਪਰਸੈਂਟ ਐਕਸਟਰਾ ਮਿਲੂਗਾ। ਹੁਣ ਦਸ ਪਰਸੈਂਟ ਐਕਸਟਰਾ ਐਪ ਵਿੱਚ ਤੇ ਮੈਨੂੰ ਮਿਲ ਜੇ, ਉਹਦਾ ਮੈਨੂੰ ਫਾਇਦਾ ਹੈਗਾ, ਪਰ ਜੇ ਵਿਡਰਾਅ ਹੀ ਨਹੀਂ ਹੋਣਗੇ ਤਾਂ ਮੇਰੇ ਤਾਂ ਦਸ ਪਰਸੈਂਟ ਦੋ, ਭਾਵੇਂ ਮੈਨੂੰ ਦੋ ਸੌ ਪਰਸੈਂਟ ਦੇ ਦਿਓ, ਮੈਨੂੰ ਉਹਦਾ ਕੀ ਫਾਇਦਾ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਹਰੇਕ ਵਿਅਕਤੀ ਜਿਹੜਾ ਅਮੀਰ ਬਣਨ ਲਈ ਜਿਹੜੇ ਕਈ ਐਪਸ ਦਾ ਯੂਜ਼ ਕਰਦਾ ਹੈ, ਕਈ ਆਨਲਾਈਨ ਮਾਰਕੀਟਸ ਦਾ ਯੂਜ਼ ਕਰਦਾ ਹੈ, ਆਨਲਾਈਨ ਬਿਜ਼ਨਸ ਦਾ ਯੂਜ਼ ਕਰਦਾ ਹੈ, ਤੇ ਉੱਥੇ ਦੂਸਰੇ ਪਾਸੇ ਕੁਝ ਗੇਮਿੰਗ ਐਪਸ ਵੀ ਆ ਚੁੱਕੇ ਨੇ, ਬੈਟਿੰਗ ਐਪਸ ਆ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਨੌਜਵਾਨ ਜਿਹੜੇ ਨੇ ਪੈਸੇ ਲਗਾਉਂਦੇ ਨੇ ਤੇ ਅ, ਜਿਹੜੇ ਸੱਟੇ ਲੱਗਦੇ ਨੇ ਮੈਚਾਂ ਦੇ ਉੱਪਰ। ਕਈ ਜਿਹੜੇ ਐਸੇ ਮੈਚ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਪੈਸਾ ਲੱਗਦਾ ਹੈ। ਹੁਣ ਆਈ ਪੀ ਐਲ ਆਉਣ ਵਾਲਾ, ਉਸ ਦੇ ਉੱਪਰ ਵੀ ਕਈ ਨੌਜਵਾਨ ਜਿਹੜੇ ਸ਼ਰਤਾਂ ਲਾਉਂਦੇ ਨੇ, ਕਈ ਐਪਸ ਦੇ ਥਰੂ ਇਹ ਸ਼ਰਤਾਂ ਲੱਗਦੀਆਂ ਨੇ। ਲੇਕਿਨ ਅੰਮ੍ਰਿਤਸਰ ਦੇ ਇੱਕ ਨੌਜਵਾਨ ਨੇ ਜਿਹੜਾ ਇਸੇ ਤਰੀਕੇ ਦੀ ਐਪ ਦੇ ਉੱਪਰ ਜਿਹੜਾ ਪੈਸਾ ਲਗਾਇਆ ਸੀਗਾ ਤੇ ਜਦੋਂ ਪੈਸਾ ਕੱਢਣ ਦੀ ਕੋਸ਼ਿਸ਼ ਕਰਦਿਆਂ ਉਹਨੂੰ ਪਤਾ ਲੱਗਦਾ ਕਿ ਜਿਹੜਾ ਐਪ ਹੈ ਫਰਾਡ ਹੈ, ਤੇ ਜਿਹੜੇ ਬੰਦੇ ਨੇ ਇਸ ਦੇ ਨਾਲ ਸਾਰੀ ਉਹਦੀ ਸੈਟਲਮੈਂਟ ਕਰਵਾਈ ਸੀ, ਐਪ ਦੇ ਵਿੱਚ ਪੈਸਾ ਲਗਾਇਆ, ਉਸਨੇ ਵੀ ਇਹਦਾ ਫੋਨ ਚੱਕਣਾ ਬੰਦ ਕਰ ਦਿੱਤਾ। ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਪੂਰਾ ਮਾਮਲਾ ਹੋਇਆ, ਕਦੋਂ ਪਤਾ ਲੱਗਾ ਕਿ ਜਿਹੜਾ ਮੇਰੇ ਨਾਲ ਸਕੈਮ ਹੋ ਗਿਆ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਆਪਣੀ ਐਪ ਵਿਖਾਉਣਾ ਚਾਹੂੰਗਾ। ਇਹਦੇ ਵਿੱਚ ਬੈਲੈਂਸ ਸ਼ੋ ਹੋ ਰਿਹਾ ਆ ਇੱਥੋਂ ਟੌਪ ਰਾਈਟ ਤੇ, ਪਰ ਇਹਨੂੰ ਵਿਡਰਾਅ ਕਰਨ ਦਾ ਕੋਈ ਤਰੀਕਾ ਨਹੀਂ ਹੈ। ਵਿਡਰਾਅ ਕਰਨ ਦਾ ਇੱਕੋ ਤਰੀਕਾ ਹੈ, ਜਿਹੜੇ ਬੁੱਕੀ ਦੇ ਥਰੂ ਮੈਨੂੰ ਇਸ ਐਪ ਦਾ ਨੌਲੇਜ ਹੋਈ, ਮੈਂ ਉਹਦੇ ਥਰੂ ਜਾਵਾਂ ਤੇ ਉਹ ਅ, ਮੈਨੂੰ ਵਿਡਰਾਅ ਕਰਕੇ ਦੇਗਾ। ਹੁਣ ਤੁਸੀਂ ਸੋਚੋਗੇ ਕਿ ਮੈਂ ਇਹ 'ਚ ਫਸਿਆ ਕਿਵੇਂ? ਜੀ, ਮੈਂ ਅਸਲ 'ਚ ਸਟੇਕ ਡੋਟ ਕੌਮ ਤੇ ਬੈਟਿੰਗ ਕਰਨਾ ਚਾਹੁੰਦਾ ਸੀ, ਜੋ ਕਿ ਲੀਗਲ ਪਲੇਟਫਾਰਮ ਆ ਤੇ ਬਹੁਤ ਹੀ ਫੇਮਸ ਪਲੇਟਫਾਰਮ ਆ। ਕਰਨ ਔਜਲਾ ਵਰਗੇ ਲੋਕ ਇਹਨੂੰ ਪ੍ਰਮੋਟ ਕਰਦੇ ਨੇ। ਤੇ ਮੈਂ ਇਸ ਤਰ੍ਹਾਂ ਹੀ ਮੈਨੂੰ ਕਿਸੇ ਨੇ ਕਿਹਾ ਕਿ ਇਹ ਮਹਾਕਾਲ ਕਰਕੇ ਬੰਦਾ ਆ ਤੇ ਮਹਾਕਾਲ ਜਿਹੜਾ ਆ ਇਹ ਤੁਹਾਡੇ ਪੈਸੇ ਪਵਾ ਦੂਗਾ। ਇੱਦਾਂ ਹੀ ਮੈਂ ਮਹਾਕਾਲ ਕੋ ਗਿਆ ਤੇ ਮੈਂ ਪੁੱਛਿਆ ਮਹਾਕਾਲ ਬੁੱਕੀ ਸਿਸਟਮ ਜੋ ਵੀ ਕੀ ਆ, ਤੇ ਇਹਨਾਂ ਨੇ ਕਿਹਾ ਤੁਸੀਂ ਇੱਥੇ ਨਾ ਕਰੋ ਸਟੇਕ ਤੇ, ਤੁਸੀਂ ਸਾਡੇ ਪਲੇਟਫਾਰਮ ਤੇ ਬੈਟਿੰਗ ਕਰ ਲਓ, ਪੂਰਾ ਓਰੀਜਨਲ ਆ ਤੇ ਸਾਡੇ ਕੋਲ ਅੱਠ ਦਸ ਸਾਈਟਾਂ ਹੈਗੀਆਂ ਨੇ, ਮਤਲਬ ਅੱਠ ਦਸ ਪਲੇਟਫਾਰਮ ਇਹਨਾਂ ਕੋਲ ਹੈਗੇ ਨੇ ਤੇ ਤੁਸੀਂ ਕਿਸੇ ਤੇ ਵੀ ਕਰ ਸਕਦੇ ਹੋ। ਤੇ ਫਿਰ ਮੈਂ ਕਿਹਾ ਚਲੋ ਟਰਾਈ ਕਰਕੇ ਦੇਖ ਲੈਂਦੇ ਹਾਂ। ਮੈਂ ਕੀਤਾ ਤੇ ਫਿਰ ਮੈਨੂੰ ਪਤਾ ਲੱਗਦਾ ਕਿ ਇਹਨਾਂ ਦਾ ਜਿਹੜਾ ਅ, ਮੈਂ ਇਹਨਾਂ ਨੂੰ ਪਹਿਲਾਂ ਪੈਸੇ ਟਰਾਂਸਫਰ ਕਰਦਾ, ਪਹਿਲਾਂ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਪੈਸੇ ਸਾਡੇ ਕੋਲ ਆਏ ਹੀ ਨਹੀਂ।
ਦੋ ਤਿੰਨ ਦਿਨਾਂ ਬਾਅਦ ਜਦੋਂ ਮੈਂ ਬਾਰ-ਬਾਰ ਮੈਸੇਜ ਕਰੀ ਗਿਆ, ਕਰੀ ਗਿਆ, ਕਰੀ ਗਿਆ, ਆਨਲਾਈਨ ਟ੍ਰਾਂਸਫਰ ਕੀਤੇ, ਹਾਂ, ਕਹਿੰਦੇ ਪਹੁੰਚੇ ਨਹੀਂ।
ਪੈਸੇ ਤੁਸੀਂ ਆਨਲਾਈਨ ਟ੍ਰਾਂਸਫਰ ਕੀਤੇ ਨੇ, ਇਹ ਕੀ ਕਹਿੰਦੇ ਪਹੁੰਚੇ ਹੀ ਨਹੀਂ?
ਫਿਰ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਆਪਣੇ ਬੈਂਕ ਜਾ ਕੇ ਇਹ ਟ੍ਰਾਂਜੈਕਸ਼ਨ ਕੈਂਸਲ ਕਰਵਾ ਦੂੰਗਾ ਅਤੇ ਮੈਨੂੰ ਪੈਸੇ ਵਾਪਸ ਆਉਣਗੇ, ਇਹਨਾਂ ਨੇ ਉਸ ਵੇਲੇ ਕਹਿ ਤਾ ਹਾਂ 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 ਹੁਣ ਹੁਣ ਆ ਗਏ ਸਾਨੂੰ ਪੈਸੇ।
ਤੁਹਾਡੇ ਵੱਲੋਂ ਚਲੇ ਗਏ। ਹੂੰ
ਮੈਨੂੰ ਉਦੋਂ ਥੋੜ੍ਹਾ ਫਿਸ਼ੀ ਲੱਗਾ ਕਿ ਕੰਮ ਇਹ ਠੀਕ ਨਹੀਂ ਲੱਗ ਰਿਹਾ ਕੁਛ, ਕਿਉਂਕਿ ਗੂਗਲ ਪੇ 'ਤੇ ਜਦੋਂ ਪੈਸੇ ਚਲੇ ਜਾਂਦੇ ਨੇ ਤਾਂ ਉਹ ਬਹੁਤ ਘੱਟ ਹੁੰਦਾ, ਸਕਸੈਸਫੁਲ ਪੇਮੈਂਟ ਆ ਅਤੇ ਤੁਹਾਡੇ ਕੋਲ ਉਸ ਵੇਲੇ ਪਹੁੰਚ ਜਾਣੀ ਚਾਹੀਦੀ ਆ।
ਸਕਸੈਸਫੁਲ ਹੋ ਗਈ ਪੇਮੈਂਟ। ਹੂੰ
ਅਤੇ ਇੱਦਾਂ ਹੀ ਮੈਂ ਜਦੋਂ ਫਿਰ bet ਕਰਦਾ ਸੀ ਅਤੇ ਮੈਨੂੰ ਪਤਾ ਲੱਗਦਾ ਕਿ ਜਦੋਂ ਆਪਾਂ ਹਾਰਦੇ ਹਾਂ ਉਦੋਂ ਇਹ ਡਬਲ ਪੈਸੇ ਕਮਾ ਡਬਲ ਪੈਸੇ ਕੱਟ ਲੈਂਦੇ ਤੁਹਾਡੇ ਤੋਂ, ਜਦੋਂ ਜਿੱਤਦੇ ਹਾਂ ਉਦੋਂ ਉਹਦਾ ਵਨ ਥਰਡ ਵੀ ਨਹੀਂ ਦਿੰਦੇ।
ਹੂੰ ਹੂੰ
ਮਤਲਬ ਜਿਵੇਂ ਸੋਚੋ ਕਿ ਛੇ ਦੀ ਔਡਸ 'ਤੇ ਕੋਈ ਮੈਚ ਆ, ਕਿ ਜਿਵੇਂ ਆਪਾਂ ਇੰਡੀਆ ਦਾ ਮੈਚ ਹੈ ਅਤੇ ਆਪਾਂ ਕਹੀਏ ਕਿ ਛੇ ਗੁਣਾ ਤੁਹਾਨੂੰ ਪੈਸੇ ਮਿਲਣਗੇ ਇੰਡੀਆ ਦੇ ਜਿੱਤਣ 'ਤੇ, ਅਤੇ ਤੁਹਾਨੂੰ ਛੇ ਸੌ ਰੁਪਇਆ ਲੈ ਮਿਲਣਾ ਚਾਹੀਦਾ ਸੌ ਰੁਪਏ ਲਾ, ਪਰ ਇਹ ਕੀ ਕਰਦੇ ਸੀ, ਤੁਹਾਨੂੰ ਸਿਰਫ ਦੋ ਸੌ ਦਿੰਦੇ ਸੀ ਐਪ ਵਿੱਚ।
ਸੌ ਰੁਪਏ ਮਗਰ। ਹੂੰ ਤੇ ਇਹਦੀਆਂ ਕੋਈ ਟਰਮਸ ਕੰਡੀਸ਼ਨ ਨਹੀਂ ਸੀਗੀਆਂ? ਜਦੋਂ ਤੁਹਾਨੂੰ ਉਸ ਬੰਦੇ ਨੇ, ਬੁੱਕੀ ਨੇ ਦੱਸਿਆ, ਤੁਹਾਨੂੰ ਕੋਈ ਇਹਦਾ ਚਿੱਠਾ ਨਹੀਂ ਦਿੱਤਾ ਕਿ ਇਹ ਟਰਮਸ ਕੰਡੀਸ਼ਨਸ ਨੇ? ਕੋਈ ਐਪ ਦੀਆਂ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ ਹਰੇਕ ਐਪ ਦੀਆਂ, ਇਹਦੀਆਂ ਨਹੀਂ ਸੀਗੀਆਂ?
ਇਹਦੀਆਂ ਕੋਈ ਟਰਮਸ ਐਂਡ ਕੰਡੀਸ਼ਨਸ ਨਹੀਂ ਦੱਸੀਆਂ ਇਹਨੇ, ਬਸ ਇੰਨਾ ਮੈਨੂੰ ਦੱਸਿਆ ਕਿ ਤੁਹਾਡਾ ਵਿਡਰੋਲ ਜਿਹੜਾ ਆ, ਜਿੰਨੇ ਵੀ ਪੈਸੇ ਤੁਸੀਂ ਜਿੱਤਦੇ ਹੋ ਹਾਰਦੇ ਹੋ, ਤੁਹਾਡਾ ਵੀਹ ਮਿੰਟਾਂ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ 'ਚ ਪਹੁੰਚ ਜਾਏਗਾ, ਜੀਪੇ ਹੋ ਜਾਏਗਾ, ਔਨਲਾਈਨ ਟ੍ਰਾਂਸਫਰ, ਮਤਲਬ ਕਿਸੇ ਵੀ ਤਰ੍ਹਾਂ ਵੀਹ ਮਿੰਟ ਦਾ ਟਾਈਮ ਮੈਨੂੰ ਦਿੱਤਾ।
ਹੂੰ ਹੂੰ
ਫਿਰ ਜਦੋਂ ਮੈਨੂੰ ਲੱਗਾ ਕਿ ਇਹ ਐਪ ਫਿਸ਼ੀ ਲੱਗ ਰਹੀ ਹੈ, ਜ਼ਿਆਦਾ ਪੈਸੇ ਕੱਟ ਲੈਂਦੇ ਹਾਰਨ 'ਤੇ ਅਤੇ ਜਿੱਤਣ 'ਤੇ ਉਹਨੇ ਨਹੀਂ ਦਿੰਦੇ, ਜਾਣ ਕੇ ਲੋਕਾਂ ਨੂੰ ਸ਼ਦਾਈ ਬਣਾ ਰਹੇ ਨੇ, ਤਾਂ ਫਿਰ ਮੈਂ ਇਹਨੂੰ ਰਿਕੁਐਸਟ ਕੀਤਾ ਕਿ ਮੇਰਾ ਵਿਡਰੋਲ ਕੀਤਾ ਜਾਵੇ। ਮੈਂ ਐਪ ਵਿੱਚ ਟਰਾਈ ਕੀਤਾ ਵਿਡਰੋਲ ਕਰਨ ਦਾ, ਪਰ ਉਹਦੇ ਵਿੱਚ ਕੋਈ ਆਪਸ਼ਨ ਨਹੀਂ ਹੈ, ਇਹਨਾਂ ਦੀ ਆਪਣੀ ਸਾਈਟ ਆ ਅਤੇ ਇਹ ਖੇਡਦੇ ਹੀ ਇਸ ਤਰ੍ਹਾਂ ਆ। ਅਤੇ ਫਿਰ ਉਹਦੇ ਬਾਅਦ ਮੈਂ ਜਦੋਂ ਇਹਨੂੰ ਕਿਹਾ, ਇਹਨੇ ਮੈਨੂੰ ਕਿਹਾ ਸਰ ਟੈਨ ਮਿੰਟਸ 'ਚ ਹੋ ਜਾਊਗਾ, ਟਵੰਟੀ ਮਿੰਟਸ 'ਚ ਹੋ ਜਾਊਗਾ। ਹੌਲੀ ਹੌਲੀ ਕਰਦਿਆਂ ਹਫ਼ਤਾ ਗੁਜ਼ਰ ਗਿਆ। ਮੈਂ ਫਿਰ ਇਹਨੂੰ ਕਿਹਾ ਕਿ ਹੁਣ ਕਰ ਦਿਓ, ਕਰ ਦਿਓ। ਮੈਂ ਹਰ ਰੋਜ਼ ਮਤਲਬ ਮੈਂ ਕਹਿੰਦਾ ਸੀ ਕਿ ਤੁਸੀਂ ਕੀ ਕਹਿ ਰਹੇ ਹੋ, ਮੈਨੂੰ ਦਸ ਮਿੰਟ ਕਹਿ ਕੇ ਤੁਸੀਂ ਹਫ਼ਤਾ ਗੁਜ਼ਾਰਤਾ। ਫਿਰ ਇਹ ਮੈਨੂੰ ਹਾਸੇ ਵਾਲੇ ਇਮੋਜੀ ਭੇਜ ਰਿਹਾ ਕਿ ਮਤਲਬ ਇਸ ਤਰ੍ਹਾਂ ਜਿੱਦਾਂ ਤੁਸੀਂ ਕਿਸੇ ਨੂੰ ਸ਼ਦਾਈ ਬਣਾਉਣ ਲਈ ਮਤਲਬ ਕਿਸੇ ਦਾ ਮਜ਼ਾਕ ਬਣਾ ਰਹੇ ਹੋ, ਉਸ ਤਰ੍ਹਾਂ ਦੇ ਇਮੋਜੀ ਭੇਜਣ ਲੱਗ ਪਿਆ। ਫਿਰ ਇਹਨੂੰ ਮੈਂ ਇੱਕ ਮੈਸੇਜ ਕੀਤਾ ਕਿ ਤੁਸੀਂ ਗਲਤ ਕੰਮ ਕਰ ਰਹੇ ਹੋ ਅਤੇ ਮੈਂ ਤੁਹਾਡੀ ਰਿਪੋਰਟ ਕਰ ਦੂੰਗਾ। ਅਤੇ ਇਹ ਮੈਨੂੰ ਕਹਿੰਦਾ ਅਸੀਂ ਤੁਸੀਂ ਵੀ ਓਨੇ ਫਸੇ ਹੋ ਜਿੰਨੇ ਜਿੰਨੇ ਅਸੀਂ ਫਸੇ ਹਾਂ। ਇਹਦਾ ਜਵਾਬ ਮੇਰਾ ਇੱਕੋ ਸੀ ਕਿ ਤੁਸੀਂ ਮੈਨੂੰ ਕਿਹਾ ਇਹਦੇ 'ਤੇ ਲਾਉਣ ਲਈ, ਮੈਂ ਤੁਹਾਨੂੰ ਨਹੀਂ ਕਿਹਾ। ਤੁਸੀਂ ਮੇਰੇ ਮੈਸੇਜਸ ਖੋਲ੍ਹੋਗੇ, ਉੱਥੇ ਸਭ ਤੋਂ ਪਹਿਲਾਂ ਮੈਂ ਲਿਖਿਆ ਕਿ ਵੀਰੇ ਮੈਨੂੰ ਦੱਸ ਦਿਓ ਸਟੇਕ 'ਤੇ ਕਿਸ ਤਰ੍ਹਾਂ bet ਲਾਉਣੀ ਆ, ਕਿਉਂਕਿ ਮੇਰੇ ਗੂਗਲ ਪੇ ਤੋਂ ਟ੍ਰਾਂਸਫਰ ਨਹੀਂ ਹੋ ਰਹੇ, ਅਤੇ ਤੁਸੀਂ ਸਟੇਕ ਦਾ ਦੱਸ ਦਿਓ।
ਹੂੰ
ਅਤੇ ਇਹਨੇ ਮੈਨੂੰ ਇਹਨੇ ਮੈਨੂੰ ਕਿਹਾ ਕਿ ਤੁਸੀਂ ਇਹਦੇ 'ਤੇ ਲਾ ਕੇ ਵੇਖੋ।
ਹੂੰ
ਅਤੇ ਹੁਣ ਮੈਂ ਇਹੀ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹਾਂਗਾ ਕਿ ਇਹਨਾਂ ਐਪਸ ਤੋਂ ਸਾਵਧਾਨ ਰਹੋ, ਕਿਉਂਕਿ ਜਿਸ ਬਾਰੇ
ਪਰ ਨਹੀਂ, ਨੌਜਵਾਨ ਬਹੁਤ ਪੈਸੇ ਲਗਾਉਂਦੇ ਆ, ਤੁਸੀਂ ਵੀ ਲਗਾਏ ਆ, ਉਦੋਂ ਮਨ 'ਚ ਨਹੀਂ ਆਇਆ ਯਾਰ ਪੈਸੇ ਡੁੱਬ ਜੂਗੇ? ਚਾਹੇ ਤੁਹਾਨੂੰ ਉਹਨੇ ਇਸ ਐਪ ਤੇ ਲਗਵਾਤੇ, ਲੇਕਿਨ ਹੋਰ ਵੀ ਵੱਡੇ ਵੱਡੇ ਐਪਸ ਹੈਗੇ ਆ। ਇਹ ਤੇ ਤੁਹਾਡੀ ਅਮਾਉਂਟ ਵੈਸੇ ਕਿੰਨੀ ਕੁ ਸੀਗੀ, ਜਿੰਨੀ ਕਿੰਨੀ ਕੁ ਤੁਹਾਡੀ ਅਮਾਉਂਟ ਜਿਹੜੀ ਇੱਥੇ ਲੱਗ ਚੁੱਕੀ ਹੈ, ਕਿੰਨੇ ਕੁ ਪੈਸੇ ਹਜੇ ਫਸੇ ਸੀ?
ਵੇਖੋ ਜੀ, ਅਮਾਊਂਟ ਤਾਂ ਛੋਟੀ ਹੈ, ਅਮਾਊਂਟ ਤਾਂ ਹਜ਼ਾਰਾਂ ਵਿੱਚ ਹੀ ਹੈ, ਪਰ ਗੱਲ ਇਹ ਇੱਕ ਪ੍ਰਿੰਸੀਪਲ ਦੀ ਗੱਲ ਹੁੰਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਇੱਕ ਸਰਵਿਸ ਦੇ ਰਹੇ ਹੋ ਤਾਂ ਤੁਸੀਂ ਉਹਨੂੰ ਉਹਦਾ ਬਕਾਇਆ ਪੂਰਾ ਪੂਰਾ ਹਿਸਾਬ ਦਿਓ, ਰਾਈਟ?
ਹੂੰ ਹੂੰ
ਮੈਂ ਬਾਹਰਲੇ ਦੇਸ਼ਾਂ 'ਚ ਵੀ ਗਿਆ ਅਤੇ ਉੱਥੇ ਵੀ ਮੈਂ ਖੇਡਦਾ ਸੀ, ਕਿਉਂਕਿ ਉੱਥੇ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਜਿਵੇਂ ਆਪਣੇ ਇੰਡੀਆ 'ਚ ਹੈਗੀ ਹੈ। ਉੱਥੇ ਇਹਨਾਂ ਚੀਜ਼ਾਂ 'ਤੇ ਕੋਈ ਰਿਸਟ੍ਰਿਕਸ਼ਨ ਨਹੀਂ ਅਤੇ ਬਹੁਤ ਸਮੂਥ ਪ੍ਰੋਸੈਸ ਹੁੰਦਾ, ਉਸੇ ਵੇਲੇ ਤੁਹਾਡੇ ਅਕਾਊਂਟ 'ਚ ਸਾਰਾ ਕੁਛ ਹੋ ਜਾਂਦਾ। ਇੱਥੇ ਇਹ ਲੋਕੀ ਸ਼ਦਾਈ ਬਣਾ ਰਹੇ ਆ, ਤੁਸੀਂ ਕੋਈ ਵੀ ਤੁਹਾਡੇ ਤੋਂ ਪੈਸੇ ਮੰਗ ਰਿਹਾ, ਤੁਸੀਂ ਉਹਨੂੰ ਹਾਸੇ ਵਾਲੇ ਸਟਿੱਕਰ ਭੇਜ ਰਹੇ ਹੋ, ਤੇ ਉਸ ਦਾ ਮਜ਼ਾਕ ਬਣਾ ਰਹੇ ਹੋ। ਮਤਲਬ ਤੁਸੀਂ ਜੇ ਮੈਂ ਇੱਕ ਬੰਦਾ ਫਸਿਆ, ਜੇ ਮੇਰਾ ਸਿਰਫ ਹਜ਼ਾਰ ਰੁਪਇਆ ਲੱਗਾ, ਉਹ ਬੰਦਾ ਸੋਚੋ ਜਿਹੜਾ ਆਪਣੇ ਲੱਖਾਂ ਰੁਪਏ ਉਹਨਾਂ ਨੇ ਇਸ ਚੀਜ਼ ਵਿੱਚ ਲਾਏ ਅਤੇ ਉਹਨਾਂ ਨੂੰ ਸ਼ਾਇਦ ਕਿੰਨੇ ਬੰਦੇ ਹੋਰ ਹੋਣਗੇ ਮੇਰੇ ਵਰਗੇ।
ਪਰ ਲੱਗਦਾ ਨਹੀਂ ਗਲਤ ਹੈ? ਕਿਉਂਕਿ ਅੱਜ ਨੌਜਵਾਨ ਲਗਾ ਰਹੇ, ਹੁਣ ਆਈ ਪੀ ਐਲ ਆਉਣਾ ਹੈ, ਫੁੱਟਬਾਲ ਮੈਚਿਸ ਹੁੰਦੇ ਆ, ਉਹਨਾਂ ਦੇ ਉੱਪਰ ਲੋਕ ਸੱਟੇ ਲਗਾਉਂਦੇ, ਕ੍ਰਿਕਟ ਮੈਚਿਸ ਦੇ ਉੱਪਰ ਲੱਗਦੇ ਆ, ਤੇ ਇਸ ਤਰੀਕੇ ਨਾਲ ਸਾਰੇ ਲਗਾਉਣਗੇ। ਅ, ਤੁਸੀਂ ਹਜ਼ਾਰਾਂ ਚ ਲਾਏ ਆ, ਲੱਖਾਂ ਚ ਲਾਉਣ ਵਾਲੇ ਵੀ ਹੈਗੇ ਆ, ਇਹ ਵੀ ਸੁਣਨ ਚ ਆਇਆ ਕਰੋੜਾਂ ਰੁਪਏ ਲਗਾਉਣ ਵਾਲੇ ਵੀ ਹੈਗੇ ਇਹਨਾਂ ਐਪਸ ਦੇ ਉੱਪਰ। ਫਿਰ ਇੱਦਾਂ ਸਕੈਮ ਹੋ ਤੇ ਰਿਹਾ, ਲੇਕਿਨ ਲੱਗਦਾ ਨਹੀਂ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਇਸ ਤਰੀਕੇ ਦੇ ਬੈਟਿੰਗ ਐਪਸ ਦੇ ਉੱਪਰ ਪੈਸਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਅ, ਕਹਾਣੀ ਸਾਹਮਣੇ ਆ ਹੀ ਜਾਂਦੀ ਹੈ ਕਿ ਤੁਹਾਡੇ ਪੈਸੇ ਫਸ ਗਏ ਤੇ ਤੁਹਾਡਾ ਸਕੈਮ ਹੋ ਗਿਆ?
ਵੇਖੋ, ਜਿਹੜਾ ਇੰਡੀਆ ਵਿੱਚ ਗੇਮ ਆਫ ਸਕਿੱਲ ਆ, ਉਹ ਲੀਗਲ ਆ। ਹੁਣ ਡ੍ਰੀਮ ਇਲੈਵਨ ਆ, ਲੋਕੀ ਜਿੰਨੇ ਮਰਜ਼ੀ ਪੈਸੇ ਲਾ ਸਕਦੇ ਆ, ਉਹ ਲੀਗਲੀ ਤੁਸੀਂ ਜਿੰਨੇ ਮਰਜ਼ੀ ਪੈਸੇ ਲਾਓ। ਸਟੇਕ ਆ, ਉਹ 'ਤੇ ਜਿੰਨੇ ਮਰਜ਼ੀ ਪੈਸੇ ਲਾਓ, ਉਹ ਲੀਗਲ ਆ। ਜਿਹੜੇ ਇਲੀਗਲ ਪਲੇਟਫਾਰਮਸ ਆ, ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ। ਹਾਂ, ਓਬਵੀਅਸਲੀ ਲੀਗਲ ਪਲੇਟਫਾਰਮਸ 'ਤੇ ਵੀ ਤੁਸੀਂ bet ਰਿਸਪੋਂਸਿਬਲੀ, ਕਿ ਤੁਸੀਂ ਆਪਣੀ ਸੋਚ ਸਮਝ ਕੇ ਜਿੰਨੀ ਤੁਹਾਡੀ।
ਉਹ ਪਹਿਲਾਂ ਹੀ ਲਿਖ ਦਿੰਦੇ ਆ ਕਿ ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਹੈ, ਇਹਦੇ ਵਿੱਚ ਨੁਕਸਾਨ ਵੀ ਹੋ ਸਕਦਾ, ਰਿਸਕ ਤੁਹਾਡਾ। ਉਹ ਪਹਿਲਾਂ ਹੀ ਮੈਂਸ਼ਨ ਕਰ ਦਿੰਦੇ ਇੰਨੀਆਂ ਚੀਜ਼ਾਂ ਦੇ।
ਜੀ ਬਿਲਕੁਲ। ਹੁਣ ਜਿਵੇਂ ਸ਼ੇਅਰ ਬਾਜ਼ਾਰ ਆ, ਸ਼ੇਅਰ ਬਾਜ਼ਾਰ ਤੁਸੀਂ ਵੇਖ ਲਓ, ਬੈਟਿੰਗ ਐਪਸ ਵੇਖ ਲਓ, ਇਹ ਵੀ ਇੱਕ ਤਰ੍ਹਾਂ ਦਾ ਸੱਟਾ ਹੀ ਹੈ। ਉਹਨਾਂ 'ਤੇ ਸਭ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੁੰਦੀਆਂ ਕਿ ਤੁਸੀਂ ਆਪਣੇ ਬੈਟਸ ਦੇ ਆਪ ਰਿਸਪੋਂਸੀਬਲ ਹੋ, ਤੁਸੀਂ ਸਾਰੀ ਟਰਮਸ ਐਂਡ ਕੰਡੀਸ਼ਨਸ ਪੜ੍ਹੋ, ਤੁਹਾਡੇ ਪੈਸੇ ਜਾਣ ਦੇ ਨੁਕਸਾਨ ਹੈਗੇ ਆ। ਇਹਨਾਂ ਨੇ ਮੈਨੂੰ ਕੋਈ ਟਰਮਸ ਐਂਡ ਕੰਡੀਸ਼ਨ ਨਹੀਂ ਦਿੱਤੀ। ਇਹਨਾਂ ਨੇ ਬਸ ਸਿੱਧਾ ਸਿੱਧਾ ਕਿਹਾ ਕਿ ਤੁਹਾਡਾ ਵਿਡਰੋਲ ਜਿਹੜਾ ਆ ਵੀਹ ਮਿੰਟਾਂ 'ਚ ਆ ਜਾਊਗਾ, ਝਾਂਸੇ 'ਚ ਪਾ ਲਿਆ।
ਝਾਂਸੇ 'ਚ ਪਾ ਲਿਆ ਆਪਾਂ। ਹੂੰ
ਅਤੇ ਇਹਨਾਂ ਨੇ ਫਿਰ ਉਹਦੇ ਬਾਅਦ ਮੇਰੇ ਥੋੜ੍ਹੇ ਪੈਸੇ ਇਹਨਾਂ ਨੂੰ ਦੇਣ, ਹਜ਼ਾਰਾਂ ਰੁਪਏ ਦੇਣ ਦੇ ਬਾਅਦ ਵੀ ਇਹਨਾਂ ਦਾ ਫਿਰ ਮੈਨੂੰ ਮੈਸੇਜ ਆਉਂਦਾ ਹੋਲੀ 'ਤੇ, "Sir, happy Holi." Voice note ਆਉਂਦਾ ਮੇਰੇ ਕੋਲ ਬਕਾਇਦਾ, ਅਤੇ ਵੋਇਸ ਨੋਟ 'ਤੇ ਮੈਨੂੰ, "ਸਰ, ਹੈਪੀ ਹੋਲੀ, ਬਹੁਤ ਬਹੁਤ ਤੁਹਾਨੂੰ ਹੋਲੀ ਦੀਆਂ ਮੁਬਾਰਕਾਂ, ਅਤੇ ਤੁਸੀਂ ਹੁਣ ਸਾਡੇ ਅੱਜ ਅੱਜ ਤੁਸੀਂ ਪੈਸੇ ਪਾਓ, ਤੁਹਾਨੂੰ ਦਸ ਪਰਸੈਂਟ ਐਕਸਟਰਾ ਮਿਲੂਗਾ।" ਹੁਣ ਦਸ ਪਰਸੈਂਟ ਐਕਸਟਰਾ ਐਪ ਵਿੱਚ ਤਾਂ ਮੈਨੂੰ ਮਿਲ ਜੇ, ਉਹਦਾ ਮੈਨੂੰ ਫਾਇਦਾ ਹੈਗਾ, ਪਰ ਜੇ ਵਿਡਰਾਅ ਹੀ ਨਹੀਂ ਹੋਣਗੇ ਤਾਂ ਮੇਰੇ ਤਾਂ ਦਸ ਪਰਸੈਂਟ ਦਿਓ, ਭਾਵੇਂ ਮੈਨੂੰ ਦੋ ਸੌ ਪਰਸੈਂਟ ਦੇ ਦਿਓ, ਮੈਨੂੰ ਉਹਦਾ ਕੀ ਫਾਇਦਾ ਜਦੋਂ ਫਸੇ ਐਪ 'ਚ ਰਹਿ।
ਜਦੋਂ ਫਸੇ ਐਪ 'ਚ ਦੇਣੇ ਆ। ਉਹ ਕਾਲ ਨਹੀਂ ਚੱਕਦਾ ਬੰਦਾ ਜਿਹਨੇ ਪੈਸੇ ਲਗਵਾਏ ਸੀਗੇ।
ਜੀ ਬਿਲਕੁਲ ਨਹੀਂ, ਉਹ ਨਹੀਂ ਚਾਹ।
ਉਹਨੂੰ ਕਰੋ ਕਾਲ ਕਰੋ ਉਹਨੂੰ।
ਜੀ ਬਿਲਕੁਲ।
ਸੋ ਬਿਲਕੁਲ ਨੌਜਵਾਨੋ, ਤੁਸੀਂ ਦੇਖ ਸਕਦੇ ਹੋ, ਤੁਸੀਂ ਆਈ ਪੀ ਐਲ ਮੈਚ ਹੁੰਦੇ ਆ, ਕ੍ਰਿਕਟ ਮੈਚਿਸ ਹੁੰਦੇ, ਫੁੱਟਬਾਲ ਮੈਚਿਸ ਹੁੰਦੇ ਆ, ਇਹਨਾਂ ਦੇ ਉੱਪਰ ਜਿਹੜੀਆਂ ਲੱਗਣ ਵਾਲੀਆਂ ਸ਼ਰਤਾਂ ਜਦੋਂ ਆਨਲਾਈਨ ਪਲੇਟਫਾਰਮਾਂ ਦੇ ਉੱਪਰ ਲਗਾਉਂਦੇ ਹੋ ਜਾਂ ਇਸ ਤਰੀਕੇ ਦੇ ਐਪਸ ਦੇ ਝਾਂਸੇ ਵਿੱਚ ਆ ਜਾਂਦੇ ਹੋ, ਫਿਰ ਤੁਹਾਡੇ ਪੈਸੇ ਫਸਦੇ ਆ। ਸੋ ਬਿਲਕੁਲ ਅਪੀਲ ਹੈ ਕਿ ਸੋਚ ਸਮਝ ਕੇ ਇਸ ਤਰੀਕੇ ਦੀਆਂ ਚੀਜ਼ਾਂ ਕੀਤੀਆਂ ਜਾਣ, ਕਿਉਂਕਿ ਪਹਿਲਾਂ ਵੀ ਕਈ ਕਹਾਣੀਆਂ ਸਾਹਮਣੇ ਆ ਚੁੱਕੀਆਂ ਨੇ ਕਿ ਆਨਲਾਈਨ ਸਕੈਮ ਇਸ ਤਰੀਕੇ ਦੇ ਐਪਸ ਦੇ ਉੱਪਰ ਹੁੰਦੇ ਨੇ, ਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਫਿਰ ਉਹ ਕਲਪਦੇ ਨੇ ਕਿ ਸਾਡੇ ਪੈਸੇ ਜਿਹੜੇ ਫਸ ਗਏ। ਲੇਕਿਨ ਇਸ ਤਰੀਕੇ ਦੇ ਜਿਹੜੇ ਅ, ਲੋ- ਲੋਕ ਨੇ, ਜਿਹੜੇ ਲੋਕਾਂ ਦੇ ਨਾਲ, ਨੌਜਵਾਨਾਂ ਨਾਲ ਗੇਮਾਂ ਖੇਡ ਕੇ ਉਹਨਾਂ ਦੇ ਪੈਸੇ ਫਸਾਉਂਦੇ ਨੇ, ਉਹਨਾਂ ਨੂੰ ਝਾਂਸੇ 'ਚ ਪਾਉਂਦੇ ਨੇ, ਉਹਨਾਂ ਦੇ ਉੱਪਰ ਵੀ ਜ਼ਰੂਰ ਸ਼ਿਕੰਜਾ ਕੱਸਣ ਦੀ ਲੋੜ ਹੈ ਸਰਕਾਰ ਨੂੰ। ਅ, ਭਾਜੀ ਕਾਲ ਕਰੋ ਪਹਿਲਾਂ ਉਹਨੂੰ, ਕੀ ਕਹਿੰਦਾ ਉਹ?
ਇਹਨਾਂ ਦਾ ਨਾਮ ਸ਼ੋਅ ਹੋ ਰਿਹਾ ਸਾਹਿਲ ਵਰਮਾ, ਜਦ ਕਿ ਇਹ ਆਪਣੇ ਆਪ ਨੂੰ ਮਹਾਕਾਲ ਕਹਿੰਦੇ ਨੇ, ਮਹਾਕਾਲ ਬੁੱਕੀ।
ਹੂੰ ਹੂੰ
ਹੁਣ ਮੈਂ ਸਪੀਕਰ ਤੇ ਲਾ ਰਿਹਾ।
ਹੂੰ, ਬਿਲਕੁਲ। ਸੋ ਤੁਸੀਂ ਦੇਖੋ, ਕਾਲ ਨਹੀਂ ਚੱਕਦਾ ਬੰਦਾ।
आपके द्वारा डायल किया गया नंबर अभी व्यस्त है।
ਹੂੰ ਕਾਲ ਚੱਕਦਾ ਹੀ ਨਹੀਂ, ਪਹਿਲਾਂ ਵੀ ਨਹੀਂ ਚੱਕਦਾ।
ਇਹਦਾ ਮਤਲਬ ਤੁਸੀਂ ਦੇਖਿਆ ਕਿ
कुछ समय पश्चात प्रयास।
ਇਹਨੂੰ ਪਹਿਲਾਂ ਵੀ ਕਾਲ ਟਰਾਈ ਕੀਤਾ ਕਦੀ?
ਬਹੁਤ ਵਾਰਾਂ ਬਹੁਤ ਵਾਰਾਂ ਇਹ WhatsApp ਕਾਲ ਕਰੋ ਤਾਂ ਡਿਕਲਾਈਨ ਆ ਜਾਂਦਾ। ਹੁਣ ਇਸ ਇਹ ਤੁਸੀਂ ਕਾਲ ਨੋਟਿਸ ਕੀਤਾ ਹੋਏਗਾ, ਇਹ ਪੂਰਾ ਟਾਈਮ ਹੋਣ ਤੋਂ ਪਹਿਲਾਂ ਕੱਟ ਦਿੱਤੀ ਗਈ ਹੈ, ਕਿਉਂਕਿ ਜਦੋਂ ਵਿਅਸਤ ਆ ਰਿਹਾ, ਮਤਲਬ ਉਹਨੇ ਸਾਡੀ ਕਾਲ ਦੇਖੀ ਹੈ ਤੇ ਉਹਨੇ ਨੰਬਰ ਕੱਟਤਾ ਹੈ।
ਹੂੰ ਹੂੰ
ਇਹਨੇ ਹੁਣ ਇਹ ਹਰ ਇੱਕ ਨਾਲ ਕਰ ਰਿਹਾ। ਇਹ ਮੈਨੂੰ ਲੱਗਦਾ ਹੋਰ ਵੀ ਕਿੰਨੇ ਲੋਕ ਹੋਣਗੇ ਜਿਹੜੇ ਫਸੇ ਹੋਣਗੇ। ਅਤੇ ਜੇ ਤੁਹਾਡੀ ਨਿਊਜ਼ ਸਟੋਰੀ ਹੁਣ ਤੁਸੀਂ ਲੋਕਾਂ ਨੂੰ ਦਿਖਾਉਂਦੇ ਹੋ ਤੇ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਹੋਰ ਵੀ ਲੋਕ ਤੁਹਾਡੇ ਸਾਹਮਣੇ ਆਉਣ।
ਕੋਈ ਅਹ, ਕਹਿਣਾ ਚਾਹੁੰਦੇ ਹੋ, ਕੋਈ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਕਿ ਇਨ- ਇਹਨਾਂ ਵਰਗੇ ਲੋਕ ਜਿਹੜੇ ਨੌਜਵਾਨਾਂ ਨੂੰ ਫਸਾ ਰਹੇ ਆ, ਜਾਂ ਨੌਜਵਾਨਾਂ ਨੂੰ ਤਾਂ ਸੁਨੇਹਾ ਆਪਾਂ ਦਿੰਦੇ ਹੀ ਆ ਕਿ ਨਾ ਅ, ਜਿਹੜੇ ਇਸ ਤਰੀਕੇ ਦੇ ਇਲੀਗਲ ਐਪਸ ਨੇ ਉਹਨਾਂ ਤੇ ਪੈਸਾ ਲਾਓ, ਜਿਹੜਾ ਲੀਗਲ ਵੀ ਨੇ ਉਹ 'ਤੇ ਵੀ ਸੋਚ ਸਮਝ ਕੇ ਲਾਓ, ਆਪਣੇ ਮਾਂ ਪਿਓ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਕੋਲੋਂ ਪੁੱਛ ਪੜਤਾਲ ਕਰਕੇ, ਲੇਕਿਨ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਇਸ ਤਰੀਕੇ ਦੇ ਲੋਕ ਜਿਹੜੇ ਅ, ਨੌਜਵਾਨਾਂ ਨੂੰ ਫਸਾਉਂਦੇ ਨੇ ਆਪਣੀਆਂ ਗੱਲਾਂ ਦੇ ਵਿੱਚ?
ਮੈਨੂੰ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਆਹ ਜਿਹੜੇ ਸਿਸਟਮ ਆ ਬੰਦ ਹੋਣੇ ਚਾਹੀਦੇ ਨੇ, ਇਹਨਾਂ ਦੀ ਇਹਨਾਂ ਦੀ ਬੁੱਕਸ ਵੇਖਣੀ ਚਾਹੀਦੀਆਂ। ਇਹ ਜੇ ਬਾਹਰਲੇ ਕੰਟਰੀਜ਼ 'ਚ ਉਹਨਾਂ ਬਾਹਰਲੇ ਕੰਟਰੀਜ਼ ਨੂੰ ਰਿਕੁਐਸਟ ਕਰਨੀ ਚਾਹੀਦੀ ਹੈ ਕਿ ਇਹ ਕਿਉਂਕਿ ਇਹ ਬਹੁਤ ਵੱਡਾ ਕਾਰੋਬਾਰ ਹੈ। ਜੇ ਓਬਵੀਅਸਲੀ ਇੱਕ ਇਹ ਕੋਈ ਸਕੈਮ ਕਰ ਰਹੇ ਆ, ਜਿਹੜਾ ਲੋਕ ਜਿਹੜਾ ਬੰਦਾ ਸਕੈਮ ਕਰ ਰਿਹਾ ਉਹਨੇ ਆਪਣੇ ਬਚਾਅ ਵੀ ਰੱਖੇ ਹੁੰਦੇ। ਹੋ ਸਕਦਾ ਇਹਦੀ ਬੁੱਕ ਹੀ ਸਾਰੀ ਇੰਡੀਆ ਤੋਂ ਬਾਹਰ ਹੋਵੇ, ਹੋ ਸਕਦਾ ਕਿ ਇਹ ਡੀਲ ਹੀ ਇੰਡੀਆ ਤੋਂ ਬਾਹਰ ਕਰ ਰਿਹਾ। ਅਤੇ ਮੇਰਾ ਪ੍ਰਸ਼ਾਸਨ ਤੋਂ ਇਹ ਰਿਕੁਐਸਟ ਆ ਕਿ ਇਹਨਾਂ ਨੂੰ ਇਹਨਾਂ ਨੂੰ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਵੇ, ਪਤਾ ਲਗਾਇਆ ਜਾਵੇ ਇਹ ਬੰਦੇ ਕੌਣ ਨੇ, ਕਿੰਨੇ ਬੰਦਿਆਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਅਤੇ ਕਿੰਨੇ ਬੰਦੇ ਆ ਜਿਹੜੇ ਮੇਰੇ ਵਰਗੇ ਸਾਹਮਣੇ ਨਹੀਂ ਆਉਂਦੇ।
ਕਿਉਂਕਿ ਮੈਂ ਆਈਪੀਐਲ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਕਿਉਂਕਿ ਆਈਪੀਐਲ ਆਉਣ ਵਾਲਾ ਹੈ ਤੇ ਉਸ ਵੇਲੇ ਇਸ ਚੀਜ਼ ਦਾ ਰੁਝਾਨ ਬਹੁਤ ਵੱਧ ਜਾਂਦਾ ਹੈ। ਲੋਕ ਜਿਹੜੇ ਨੇ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਜੁੜਦੇ ਆ, ਨੌਜਵਾਨ ਬਹੁਤ ਜੁੜਦੇ ਆ ਆਈਪੀਐਲ ਦੇ ਵਿੱਚ, ਤੇ ਫਿਰ ਉਦੋਂ ਇਹ ਚੀਜ਼ ਵੱਧ ਜਾਂਦੀ ਹੈ। ਹਜੇ ਤਾਂ ਆਈਪੀਐਲ ਸ਼ੁਰੂ ਹੋਣਾ ਹੈ ਤੇ ਫਿਰ ਜੇਕਰ ਇਹਨਾਂ ਦੇ ਉੱਪਰ ਨਾ ਮੈਨੂੰ ਲੱਗਦਾ ਸ਼ਿਕੰਜਾ ਕੱਸਿਆ ਗਿਆ ਤਾਂ ਆਈਪੀਐਲ ਵਾਲੇ ਦਿਨਾਂ 'ਚ ਆਪਾਂ ਨੂੰ ਬਹੁਤ ਵੱਡੇ ਸਕੈਮ ਦੇਖਣ ਨੂੰ ਮਿਲ ਸਕਦੇ ਆ।
ਜੀ ਬਿਲਕੁਲ, ਇਹ ਤਾਂ ਇਹ ਤਾਂ ਹੈ। ਹੁਣ ਆਈ ਪੀ ਐਲ ਆਈ ਪੀ ਐਲ ਚੱਲ ਰਿਹਾ, ਹੁਣ ਯੂਐਫਾ ਚੈਂਪੀਅਨਸ ਲੀਗ ਫੁੱਟਬਾਲ 'ਚ ਚੱਲ ਰਿਹਾ, ਇਹਨਾਂ ਸਾਰਿਆਂ 'ਤੇ ਹੁਣ ਵਿਮਨਸ ਆਈ ਪੀ ਐਲ 'ਤੇ ਕਿੰਨਾ ਵੱਡਾ ਇਹਨਾਂ ਦਾ ਮੈਨੂੰ ਮੈਸੇਜ ਆ ਰਿਹਾ ਸੀ ਕਿ ਸਰ will women's I P L 'ਤੇ ਪੈਸੇ ਲਾਓ, ਵਿਮਨਸ ਆਈ ਪੀ ਐਲ 'ਤੇ ਪੈਸੇ ਲਾਓ।
ਹੂੰ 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 ਬਿਲਕੁਲ, ਉੱਥੇ ਵੀ ਚੱਲਦਾ।
ਮਤਲਬ ਜੇ ਲੋਕੀ ਲਾ ਰਹੇ ਆ ਤਾਂ ਤਾਂ ਹੀ ਇਸ ਪ੍ਰਮੋਟ ਕਰ ਰਹੇ ਇਸ ਚੀਜ਼ ਨੂੰ, ਅਤੇ ਜ਼ਰੂਰ ਇਹ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ।
ਹੂੰ ਹੂੰ ਸੋ ਬਿਲਕੁਲ ਨੌਜਵਾਨ ਨੇ ਸੁਨੇਹਾ ਵੀ ਦਿੱਤਾ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨਾਲ ਹੱਡ ਬੀਤੀ ਹੈ, ਕਿਉਂਕਿ ਬੜੇ ਐਪਸ ਇਸ ਤਰੀਕੇ ਦੇ ਆ ਚੁੱਕੇ ਨੇ ਜਿਹੜੇ ਨੌਜਵਾਨਾਂ ਨੂੰ ਫਸਾਉਂਦੇ ਨੇ ਆਪਣੇ ਜਾਲ ਦੇ ਵਿੱਚ, ਉਹਨਾਂ ਦੇ ਪੈਸੇ ਲਗਵਾਉਂਦੇ ਨੇ, ਫਿਰ ਜਦੋਂ ਉਸ ਤੋਂ ਬਾਅਦ ਪੈਸੇ ਨੌਜਵਾਨ ਕਢਾਉਣ ਦੀ ਕੋਸ਼ਿਸ਼ ਕਰਦੇ ਨੇ, ਨਾ ਤੇ ਉਹਨਾਂ ਦਾ ਫੋਨ ਚੱਕਿਆ ਜਾਂਦਾ ਹੈ ਤੇ ਨਾ ਤੇ ਉਸ ਤੋਂ ਬਾਅਦ ਜਿਹੜਾ ਪੈਸਾ ਉਹਨਾਂ ਦਾ ਵਾਪਸ ਕੀਤਾ ਜਾਂਦਾ ਹੈ। ਸੋ ਜੇਕਰ ਇਸ ਤਰੀਕੇ ਦੇ ਅ, ਜਿਹੜੇ ਸਕੈਮਰਸ ਨੇ ਉਹ ਵੱਧਦੇ ਗਏ ਤੇ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਹੋਣਾ ਲਾਜ਼ਮੀ ਜਿਹੀ ਗੱਲ ਹੈ। ਨੌਜਵਾਨਾਂ ਨੂੰ ਜਿਹੜਾ ਆਪਣੇ ਜਾਲ ਵਿੱਚ ਫਸਾ ਰਹੇ ਨੇ, ਇਹਨਾਂ ਦੇ ਉੱਪਰ ਵੀ ਜ਼ਰੂਰ ਸ਼ਿਕੰਜਾ ਕੱਸਣ ਦੀ ਪ੍ਰਸ਼ਾਸਨ ਨੂੰ ਵੀ ਲੋੜ ਹੈਗੀ ਹੈ। ਸੋ ਬਿਲਕੁਲ ਅ, ਕਿਸ ਤਰੀਕੇ ਦੀਆਂ ਕਹਾਣੀਆਂ ਆਈਪੀਐਲ ਦੇ ਦਿਨਾਂ ਦੇ ਦੌਰਾਨ ਸਾਹਮਣੇ ਆਉਂਦੀਆਂ ਨੇ, ਕਿਉਂਕਿ ਉਸ ਦੌਰਾਨ ਵੀ ਇਹ ਚੀਜ਼ਾਂ ਜਿਹੜੀਆਂ ਵੱਡੇ ਪੱਧਰ ਤੇ ਚੱਲਦੀਆਂ ਨੇ, ਨੋ ਬਹੁਤ ਨੌਜਵਾਨ ਜਿਹੜੇ ਨੇ ਬੈਟਿੰਗ ਐਪਸ 'ਚ ਪੈਸਾ ਲਗਾਉਂਦੇ ਨੇ। ਅ, ਤੁਸੀਂ ਜੁੜੇ ਰਹੋ the city headlines ਨਾਲ, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।